ਇਧਰਲੇ ਪਾਸੇ ਕਹਿੰਦੇ ਮਿੱਤਰੋ ਪਿੰਡ ਭੱਠਲਾਂ ਜਿਲ੍ਹਾ ਲੁਧਿਆਣਾ ਦੇ ਵਿੱਚ ਕਹਿੰਦੇ ਪੜਾਕੇ ਪਈ ਜਾਂਦੇ ਆ ਤੇ ਜੇਸੀਬੀ ਵਾਲਾ ਚੋਬਰ ਵੀ ਕਹਿੰਦੇ ਚੁੰਝੂ ਜਾ ਹੌਲੀ ਹੌਲੀ ਇਕੱਠਾ ਕਰੀ ਜਾਂਦਾ। ਟਰਾਲੀ ਖਿੱਚ ਮੁਕਾਬਲਾ ਜੀ ਪਿੰਡ ਭੱਠਲ ਜਿਲ੍ਹਾ ਲੁਧਿਆਣਾ ਤੇ ਅਰਜਨ ਦੇ ਪਿੱਛੇ ਮਿੱਤਰੋ ਟਰਾਲੀ ਪੈ ਚੁੱਕੀ ਆ ਤੇ ਦੋ ਤਿੰਨ ਵਾਰ ਦਾ ਕਹਿੰਦੇ ਗੱਭਰੂਆਂ ਨੇ ਮਿੱਟੂ ਹੀ ਸੈੱਟ ਕਰ ਲਈ। ਤੇ ਹੁਣ ਪਤਾ ਲੱਗਣਾ ਮਿੱਤਰੋ ਅਰਜਨ ਦੇ ਜ਼ੋਰ ਦਾ। ਤੇ ਸਾਈਡਾਂ ਦੇ ਉੱਤੇ ਝੰਡੇ ਬਹੁਤ ਸੋਹਣੇ ਲਾਏ ਆ ਵੀਰ ਨੇ ਤੇ ਕਰਤਾ ਧੂੰਆਂ ਰੋਲ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਇਧਰਲੇ ਪਾਸੇ ਟਰੈਕ ਵਾਲੇ ਪਾਸੇ ਨੂੰ।
ਫੇਰ ਕਹਿੰਦੇ ਗਿੱਲ ਗਰੁੱਪ, ਸੋਨਾਲੀਕਾ 4344 ਗਰੁੱਪ ਵਾਲੇ, ਇਹ ਸਾਰੇ ਟਰੈਕਟਰ ਜਿਹੜੇ ਗਰਾਊਂਡ ਦੇ ਲਾਗੇ ਕਰਕੇ ਰਹਿਣਗੇ ਮੇਰੇ ਵੀਰੋ, ਲਾਗੇ ਕਰਕੇ ਰਹਿਣਗੇ। ਲਓ ਸਾਹਮਣੇ ਕਹਿੰਦੇ
ਉਧਰਲੇ ਪਾਸੇ ਕਹਿੰਦੇ ਬੱਦਲ ਬਣਾਉਂਦਾ ਆਉਂਦਾ ਚੋਬਰ।
ਅਰਜਨ ਲੈ ਕੇ ਆ ਗਿਆ ਪ੍ਰਿੰਸ।
ਸੁਣੋ ਬਾਜ, ਇਧਰਲੇ ਪਾਸੇ ਮਿੱਤਰੋ ਪਹਾੜ ਦਾ ਤੁਰਿਆ ਆਉਂਦਾ ਟਰੈਕਟਰ। ਕਿਆ ਬਾਤ ਹੈ! ਇਹ ਆ ਜੀ ਅਰਜਨ 555। ਤੇ ਦਮਦਮਾ ਟਰਬੋ ਵਾਲੇ ਵੀਰ ਦਾ ਵੀ ਕਹਿੰਦੇ ਪੂਰਾ ਜ਼ੋਰ ਲੱਗਿਆ ਪਿਆ ਮਿੱਤਰੋ।
ਠੀਕ ਹੈ, ਸ਼ੁਰੂ ਹੈ। ਇਹ ਟਰੈਕਟਰ ਵੀ ਜੈਕਾਰੇ ਦੇ ਨਾਲ ਜਿਹੜਾ ਹਰ ਇੱਕ ਟਰੈਕਟਰ ਤੇ, ਹਰ ਇੱਕ ਮੈਚ ਦੇ ਉੱਤੇ ਆਹ ਟਰੈਕਟਰ ਵੀ ਜੈਕਾਰੇ ਦੇ ਨਾਲ ਉਹ ਰਵਾਨਗੀ ਹੁੰਦੀ ਹੈ ਮੇਰੇ ਵੀਰੋ। ਬੋਲੇ ਸੋ।